ਹੈਲੋ, ਕੀ ਹਾਲ ਚਾਲ ਨੇ ਜੀ ਤੁਹਾਡੇ? ਅਸੀਂ ਠੀਕ ਠਾਕ ਆ, ਉਮੀਦ ਕਰਦੇ ਆ ਤੁਸੀਂ ਵੀ ਠੀਕ ਠਾਕ ਹੋ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ। ਅੱਜ ਦਾ ਅਸੀਂ ਬਲੌਗ ਲੈ ਕੇ ਰੂਬਰੂ ਹੋਏ ਆ। ਅੱਜ ਆਪਾਂ ਬਣਾਉਣ ਜਾ ਰਹੇ ਆ ਹੋਟਲ ਵਰਗੀ ਸੌਸ, ਜਿਹੜੀ ਮਤਲਬ ਖਾਈ ਦੀ ਆ ਸਮੋਸਿਆਂ ਦੇ ਨਾਲ, ਉਹ ਬਣਾਉਨੇ ਆ। ਬਣਾ ਕੇ ਦੇਖਦੇ ਆ। ਬਣੋ ਵੀਡੀਓ ਦੇ ਨਾਲ ਨਾਲ ਜੁੜੋ ਤੇ ਦੇਖਦੇ ਜਾਇਓ। ਆਪਾਂ ਗੈਸ ਜਾਲ ਕੇ ਪੈਨ ਧਰਤਾ ਉੱਤੇ ਤੇ ਇਹਦੇ ਵਿੱਚ ਆਪਾਂ ਪਾਣੀ ਪਾ ਦਿੰਨੇ ਆ। ਥੋੜਾ ਪਾਣੀ ਪਾ ਕੇ ਆਪਾਂ ਇਹਦੇ ਵਿੱਚ ਹੁਣ ਗੁੜ ਵਾ ਆਪਣੇ ਕੋਲੇ, ਗੁੜ ਨੂੰ ਭੰਨ ਕੇ ਥੋੜਾ ਭੰਨ ਕੇ ਪਾ ਦਿੰਨੇ ਆ ਵੀ ਟਾਈਮ ਜ਼ਿਆਦਾ ਨਹੀਂ ਲੱਗੂਗਾ। ਕਿਉਂ ਵੀਡੀਓ ਆਪਾਂ ਜ਼ਿਆਦਾ ਲੰਬੀ ਨਹੀਂ ਕਰਦੇ ਹੁੰਦੇ ਵੀ ਅਗਲਾ ਅੱਕ ਜਾਂਦਾ ਦੇਖ ਕੇ। ਲਓ ਜੀ, ਗੁੜ ਆਪਾਂ ਵਿੱਚ ਪਾਤਾ। ਗੁੜ ਰਿੱਝਦਾ ਆ, ਦਿਖਾਉਂਦੇ ਤੁਹਾਨੂੰ। ਤੇ ਆ ਇਮਲੀ ਆਪਾਂ ਭਿਉਂ ਕੇ ਰੱਖ ਲਈ ਸੀਗੀ ਜੀ। ਇਮਲੀ ਆਪਣੀ ਭਿਉਂ ਕੇ ਰੱਖੀ ਹੋਈ ਆ। ਇਹਨੂੰ ਆਪਾਂ ਹੁਣ ਨਾ ਆਹ ਜਿਹੜੇ ਇਹਦੇ ਬੀਜ ਨੇ ਕੱਢ ਦਿੰਨੇ ਆ। ਆਪਾਂ ਪਾਣੀ ਇਹਦਾ ਕਰਾਂਗੇ, ਸਾਰਾ ਖੱਟਾ ਕੱਢ ਲਾਂਗੇ ਤੇ ਬਾਕੀ ਆਪਾਂ ਕੱਢ ਕੇ ਰੱਖ ਦਾਂਗੇ। ਇਹਦਾ ਗੁੱਦਾ ਜਿਹਾ ਚੰਗੀ ਤਰ੍ਹਾਂ ਮਲ ਲਾਂਗੇ। ਜਦ ਤੱਕ ਆਪਣਾ ਗੁੜ ਪੱਕਦਾ, ਬਿਲਕੁਲ ਵੀ ਇਹਨੂੰ ਟਾਈਮ ਨਹੀਂ ਲੱਗਦਾ ਹੈਗਾ ਜ਼ਿਆਦਾ। ਜਦੋਂ ਵੀ ਬਣਾਉਣੇ ਹੁੰਦੇ ਹੋ ਤੁਸੀਂ ਪਕੌੜੇ ਵਗੈਰਾ, ਘਰੇ ਬਣਾ ਕੇ ਖਾਇਆ ਕਰੋ ਚਟਨੀ। ਦੇਖੋ ਕਿੰਨੀ ਵਧੀਆ ਬਣਦੀ ਆ। ਫੁੱਲ ਗਈ ਆਪਣੀ ਤੇ ਇਹਨੂੰ ਆਪਾਂ ਨਿਚੋੜ ਕੇ ਕੱਢ ਲੈਂਦੇ ਆ। ਬਸ 5 ਮਿੰਟ ਦਾ ਕੰਮ ਆ ਜੀ ਚਟਨੀ ਬਣਾਉਣ ਦਾ, ਬਾਹਲਾ ਟਾਈਮ ਨਹੀਂ ਲੱਗਦਾ ਇਹਨੂੰ। ਇਹਨੂੰ ਆਪਾਂ ਇਹਦੇ ਵਿੱਚ ਪਾਉਣੇ ਆ।
ਗੁੜ ਆਪਣਾ ਦੇਖੋ ਖੁਰ ਗਿਆ, ਮਾੜੀ ਜਿਹੀ ਡਲੀ ਰਹਿ ਗਈ ਹੈ ਇਹਦੇ 'ਚ, ਥੋੜ੍ਹੀ ਮਿੱਠਾ ਬਣ ਗਿਆ ਇਹਦਾ ਗਾੜ੍ਹਾ ਜਿਹਾ। ਤੇ ਹੁਣ ਆਪਾਂ ਇਹਦੇ ਵਿੱਚ ਨਾ ਪਾ ਲੈਂਦੇ ਆ।
ਪੁਣ ਕੇ ਪਾਣਾ ਆਪਾਂ ਵਿੱਚ ਇਹਦੇ।
ਲਓ ਜੀ, ਆਪਣਾ ਨਾ ਇਹ ਜਿਹੜਾ ਸੀਗਾ ਇਮਲੀ ਦਾ ਪਾਣੀ ਆਪਾਂ ਪਾਤਾ। ਆ ਦੇਖੋ, ਪਤਲੀ ਲੱਗਦੀ ਆ ਆਪਾਂ ਨੂੰ। ਇਹਨੂੰ ਆਪਾਂ ਗਾੜ੍ਹੀ ਕਰਾਂਗੇ, ਕਿਸ ਤਰੀਕੇ ਨਾਲ ਤੁਹਾਨੂੰ ਦੱਸਾਂਗੇ। ਤੇ ਥੋੜ੍ਹਾ ਜਿਹਾ ਇਹਦੇ ਵਿੱਚ ਨਾ ਆਪਾਂ ਫੂਡ ਕਲਰ ਪਾ ਲੈਂਦੇ ਆ, ਇਹਦਾ ਕਲਰ ਚੇਂਜ ਹੋ ਜੂ। ਆਪਾਂ ਘੋਲ ਕੇ ਰੱਖਿਆ ਹੋਇਆ, ਇਹਨੂੰ ਆਪਾਂ ਇਹਦੇ ਵਿੱਚ ਪਾ ਲੈਂਦੇ ਆ।
ਕਿੰਨਾ ਸੋਹਣਾ ਰੰਗ ਆ ਚੁੱਕਿਆ ਆ ਚਟਨੀ ਦਾ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ। ਥੋੜ੍ਹਾ ਲੂਣ ਪਾ ਦਾਂਗੇ, ਥੋੜ੍ਹੀ ਜਿਹੀ ਆਪਾਂ ਮਿਰਚ ਪਾ ਦਾਂਗੇ, ਇਹਦੇ ਨਾਲ ਟੇਸਟ ਉਹ ਹੋ ਜੂ। ਤੇ ਥੋੜ੍ਹਾ ਗਰਮ ਮਸਾਲਾ ਪਾ ਦਿੰਦੇ ਹਾਂ।
ਤੇ ਆਪਾਂ ਗਾੜ੍ਹੀ ਵੀ ਕਰਨੀ ਆ ਨਾ?
ਗਾੜ੍ਹੀ ਵੀ ਕਰਨੀ ਆ ਪੁੱਤ, ਏਦਾਂ ਥੋੜ੍ਹੀ ਇੰਨੀ ਪਤਲੀ ਖਾਧੀ ਜਾਊਗੀ ਕਿਸੇ ਚੀਜ਼ ਦੇ ਨਾਲ। ਇਹਨੂੰ ਗਾੜ੍ਹੀ ਕਰਨ ਵਾਸਤੇ ਆਪਾਂ ਹੁਣ ਦੱਸਦੇ ਹਾਂ ਤੁਹਾਨੂੰ ਵੀ ਗਾੜ੍ਹੀ ਕਿੱਦਾਂ ਹੋਊਗੀ।
ਦੇਖੋ ਕਿੰਨੀ ਸੋਹਣਾ ਰੰਗ ਆ ਚੁੱਕਿਆ ਆ, ਚੈੱਕ ਕਰ ਸਕਦੇ ਹੋ ਤੁਸੀਂ।
ਲਓ ਜੀ, ਉੱਦਾਂ ਆਪਣੀ ਬਣ ਕੇ ਇਹ ਚਟਨੀ ਤਿਆਰ ਹੋ ਚੱਲੀ। ਤੇ ਇਹਦੇ ਵਿੱਚ ਗਾੜ੍ਹੀ ਕਰਨ ਵਾਸਤੇ ਨਾ ਆਪਾਂ ਇਹਦੇ 'ਚ ਆਹ ਪਾਵਾਂਗੇ ਅਰਾਰੋਟ ਦਾ ਆਟਾ। ਅਰਾਰੋਟ ਦਾ ਆਟਾ ਪਾਵਾਂਗੇ ਆਪਾਂ ਤੇ ਉਹਦੇ ਨਾਲ ਇਹ ਨਾ ਗਾੜ੍ਹੀ ਹੋ ਜੂਗੀ। ਦਿਖਾਉਂਦੇ ਆਪਾਂ। ਤੇ ਇਹ ਹੁਣ ਇਹਦੇ ਵਿੱਚ ਆਪਾਂ ਨਾ ਗਾੜ੍ਹੀ ਕਰਨ ਵਾਸਤੇ ਪਾ ਲਿਆ ਸੀਗਾ ਅਰਾਰੋਟ ਦਾ ਆਟਾ। ਇਹਨੂੰ ਆਪਾਂ ਇਹਦੇ ਨਾਲ ਗਾੜ੍ਹੀ ਹੋ ਜਾਂਦੀ ਹੈ, ਜਿਵੇਂ ਪਤਲੀ ਹੋਵੇ ਤੇ ਐਨ ਵਧੀਆ ਬਣ ਕੇ ਚਟਣੀ ਨਾ। ਆਹ ਦੇਖੋ ਜੀ, ਮੁੱਲ ਦੀ ਵਾਂਗੂ ਬਣ ਗਈ ਬਿਲਕੁਲ। ਚੈੱਕ ਕਰ ਸਕਦੇ ਹੋ ਤੁਸੀਂ, ਦੇਖੋ।
ਵੀ ਕੋਈ ਵੀ ਫਰਕ ਨਹੀਂ ਲੱਗਦਾ ਹੈਗਾ ਵੀ ਹੋਟਲ ਦੀ ਚਟਨੀ ਨਾਲੋਂ ਵੀ ਕੁਛ ਉਹ ਆ। ਇਹਦੇ ਵਿੱਚ ਆਪਾਂ ਡਰਾਈ ਫਰੂਟ ਵਗੈਰਾ ਜਿਹੜੀ ਚੀਜ਼ ਵੀ ਆਪਾਂ ਨੂੰ ਚੀਜ਼ ਚੰਗੀ ਲੱਗਦੀ ਹੈ ਵੈਸੇ, ਉਹ ਚੀਜ਼ ਪਾ ਸਕਦੇ ਹਾਂ ਆਪਾਂ। ਇਹਨੂੰ ਬੋਤਲ 'ਚ ਪਾ ਕੇ ਰੱਖ ਲਓ, ਇਕੱਠੀ ਬਣਾ ਕੇ, ਖਰਾਬ ਨਹੀਂ ਹੁੰਦੀ ਹੈਗੀ। ਤੇ ਜਿੰਨਾ ਚਿਰ ਮਰਜ਼ੀ ਪਈ ਰਵੇ, ਜਦੋਂ ਦਿਲ ਕਰਦਾ ਵਾ ਬੋਤਲ ਬੰਦ ਕਰ ਲਓ, ਫਰਿੱਜ 'ਚ ਰੱਖ ਸਕਦੇ ਹਾਂ ਆਪਾਂ। ਤੇ ਹੁਣ ਜਿਹੜਾ ਕੁਛ ਇਹਦੇ ਨਾਲ ਅੱਗੇ ਵੀਡੀਓ ਆਪਾਂ ਹੋਰ ਵੀਡੀਓ 'ਚ ਦਿਖਾਵਾਂਗੇ, ਕਿਉਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ। ਤੇ ਇਹ ਅੱਜ ਦਾ ਵਲੌਗ ਆ ਸਾਡਾ ਜੀ, ਹੋਟਲ ਵਰਗੀ ਸੌਸ। ਤੇ ਕੱਲ੍ਹ ਨੂੰ ਕੁਛ ਨਵਾਂ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪਾਂ ਨੂੰ ਆਗਿਆ ਦਿਓ। ਤੇ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਬੱਚੀਆਂ ਮੈਨੂੰ ਬਹੁਤ ਪਿਆਰ ਕਰਦੀਆਂ ਨੇ, ਕਮੈਂਟ ਕਰਦੀਆਂ ਨੇ ਸੋਹਣੇ ਸੋਹਣੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿਹੜੇ ਮੇਰੇ ਨਵੇਂ ਜੁੜੇ ਨੇ ਉਹ ਭੈਣ ਭਾਈ, ਉਹ ਬੈਲ ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।